ਜਦੋਂ ਬੇਅਦਬੀਆਂ ਦਾ ਸਿਲਸਿਲਾ ਸ਼ੁਰੂ ਹੁੰਦਾ ਆ, ਉਹਦੇ ਨਾਲ ਹੀ ਅਕਾਲੀ ਦਲ ਜਿਹੜਾ ਆ ਲੋਕਾਂ ਤੋਂ ਇੱਕ ਜਿਹੜੀ ਵਿੱਥ 'ਤੇ ਚਲੇ ਜਾਂਦਾ ਆ, ਲੋਕਾਂ ਦੀ ਸਾਈਕੀ ਤੋਂ ਜਾਂ ਅਸੀਂ ਕਿ ਉਹਦਾ ਜਿਹੜਾ ਗ੍ਰਾਫ ਹੈ ਸੰਗਤਾਂ ਦੇ ਵਿੱਚ ਉਹ ਡਿੱਗਣਾ ਸ਼ੁਰੂ ਹੋ ਜਾਂਦਾ। 22 'ਚ ਆ ਕੇ ਜਿਹੜਾ ਆ ਉਹ ਫਿਰ ਲਗਾਤਾਰ 5 ਇਲੈਕਸ਼ਨਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਹਾਰ ਗਿਆ। ਉਹਨਾਂ 'ਚੋਂ ਇੱਕ ਧਿਰ ਜਿਹੜੀ ਬਾਗੀ ਹੋ ਕੇ ਦੂਸਰੇ ਪਾਸੇ ਚਲੀ ਜਾਂਦੀ, ਉਹੀ ਅਕਾਲ ਤਖਤ 'ਤੇ ਮਸਲਾ ਲੈ ਕੇ ਜਾਂਦੇ ਆ। ਜਿਸ ਕਿਸਮ ਦਾ ਉਹ ਦਾਅਵਾ ਕਰਦੇ ਆ ਕਿ ਅਸੀਂ ਖਾਲਿਸਤਾਨ ਦੀ ਸਿਆਸਤ ਕਰ ਰਹੇ ਹਾਂ, ਖਾਲਿਸਤਾਨ ਦੇ ਨਾਂ 'ਤੇ ਉਹਨਾਂ ਨੇ ਦਿੱਤੇ, ਲੇਕਿਨ ਉਹਨਾਂ ਨੇ ਜ਼ਰੂਰ ਇਹ ਭਾਰਤ ਦੇ ਸੰਵਿਧਾਨ ਦੇ ਵਿੱਚ ਜਿਹੜਾ ਫੈਸਲਾ ਹੋਇਆ ਆ supreme court ਦੇ, ਉਹਦਾ ਫਾਇਦਾ ਉਠਾ ਕੇ ਉਹ ਆਪਣੀ ਗੱਲ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Singh Sabha TV channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕੱਲ੍ਹ ਮਾਘੀ ਦੇ ਮੌਕੇ ਤੇ 3 ਅਕਾਲੀ ਕਾਨਫਰੰਸਾਂ ਹੋਈਆਂ ਤੇ ਇਹਨਾਂ ਕਾਨਫਰੰਸਾਂ ਤੋਂ ਬਾਅਦ ਜਿਹੜਾ ਹੈ ਪੂਰਾ ਸਿੱਖ ਪੰਥ ਤੇ ਜਾਂ ਪੂਰਾ punjab ਜਾਂ ਜਿੱਥੇ ਜਿੱਥੇ ਵੀ ਸਿੱਖ ਬੈਠੇ ਹੈ ਤੇ ਉਹ ਇੱਕ ਤਰੀਕੇ ਦੇ ਨਾਲ ਭੰਬਲ ਭੂਸੇ ਦੇ ਵਿੱਚ ਪੈ ਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਇੱਕ ਸਪਸ਼ਟ ਜੋ ਸੁਨੇਹਾ ਦਿੱਤਾ ਗਿਆ ਸੀ ਕਿ ਕਿਸ ਤਰ੍ਹਾਂ ਜਿਹੜਾ ਹੈ ਅਕਾਲੀ ਦਲ ਖਤਮ ਕਰਕੇ ਦੁਬਾਰਾ ਫੇਰ ਡੈਲੀਗੇਟ ਬਣਾ ਕੇ ਇੱਕ 7 ਮੈਂਬਰੀ ਕਮੇਟੀ ਦੇ ਤਹਿਤ ਤੇ ਫੇਰ ਇਹ ਚੋਣ ਹੋਏਗੀ, ਸਾਰੀਆਂ ਧਿਰਾਂ ਨੇ ਹੈ ਜਿਹੜਾ ਉਸ ਨੂੰ ਜਿਹੜਾ ਹੈ ਨਜ਼ਰ ਅੰਦਾਜ਼ ਕੀਤਾ। ਸੋ ਆਪਾਂ ਇਸੇ ਹੀ ਮੁੱਦੇ ਦੇ ਉੱਪਰ ਗੱਲਬਾਤ ਕਰਾਂਗੇ। ਸਾਡੇ ਨਾਲ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਦੇ ਜਨਰਲ ਸਕੱਤਰ ਤੇ ਸਿੱਖ ਚਿੰਤਕ ਡਾਕਟਰ ਖੁਸ਼ਹਾਲ ਸਿੰਘ ਨੇ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ।
ਧੰਨਵਾਦ।
ਆਪਾਂ ਗੱਲ ਇੱਥੋਂ ਸ਼ੁਰੂ ਕਰਦੇ ਹਾਂ ਕਿ ਜਿਹੜਾ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜੋ ਫੈਸਲਾ ਹੋਇਆ ਸੀ, ਜਿੱਥੇ ਸਾਰੀਆਂ ਅਕਾਲੀ ਧਿਰਾਂ ਨੂੰ ਜਿਹੜਾ ਹੈ ਬੁਲਾਇਆ ਗਿਆ ਸੀ, ਜਿਹੜੀਆਂ ਲੰਬੇ ਸਮੇਂ ਤੋਂ ਜਿਹੜੀਆਂ ਹੈ ਆਪਸ ਦੇ ਵਿੱਚ ਉਲਝੀਆਂ ਹੋਈਆਂ ਸੀ ਤੇ ਬਹੁਤ ਸਾਰੇ ਮਸਲੇ ਸੀ ਜਿਨ੍ਹਾਂ ਦੇ ਅੱਗੇ ਜਿਨ੍ਹਾਂ ਤੇ ਇਲਜ਼ਾਮ ਵੀ ਸੀ ਕਿ ਭਾਵੇਂ ਬੇਅਦਬੀ ਦਾ ਮਸਲਾ ਹੋਵੇ, ਭਾਵੇਂ ਡੇਰੇ ਨੂੰ ਮਾਫੀ ਦੇਣ ਦਾ ਮਸਲਾ ਹੋਵੇ, ਹੋਰ ਬਹੁਤ ਸਾਰੇ ਮਸਲੇ ਸੀ ਤੇ ਉਹ ਸਾਰਿਆਂ ਨੂੰ ਧਿਆਨ 'ਚ ਰੱਖਦਿਆਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹ ਕਿਹਾ ਸੀ ਕਿ ਇਹਨਾਂ ਸਾਰੀਆਂ ਗੱਲਾਂ ਦਾ ਹੁਣ ਨਿਬੇੜਾ ਹੋਏਗਾ ਤੇ ਇਹਦੇ 'ਤੇ ਜਿਹੜਾ ਹੈ ਇੱਕ ਸਿਆਸੀ ਧਿਰ ਦੇ ਤੌਰ 'ਤੇ ਅਕਾਲੀ ਦਲ ਜੋ ਜਿਹਦਾ ਪਿੱਛੇ ਇੰਨਾ ਵੱਡਾ ਇਤਿਹਾਸ ਹੈ ਤੇ ਉਹਨੂੰ ਦੁਬਾਰਾ ਤੋਂ ਜਿਹੜਾ ਹੈਗਾ ਸ਼ੁਰੂ ਕੀਤਾ ਜਾਵੇ, ਉਹਨੂੰ ਸੁਰਜੀਤ ਦੁਬਾਰਾ ਕੀਤਾ ਜਾਵੇ ਇੱਕ ਵਾਰ ਇਹ ਸਾਰਾ ਸਿਆਸੀ ਪ੍ਰਬੰਧ ਹੈ ਜਿਹੜਾ ਜਾਂ ਜਥੇਬੰਦਕ ਪ੍ਰਬੰਧ ਹੈ ਅਕਾਲੀ ਦਲ ਦਾ, ਉਹ ਖਤਮ ਕਰਕੇ। ਪਰ ਜੋ ਹੈ ਅਕਾਲੀ ਦਲ ਜਿਹਦੀ ਪ੍ਰਧਾਨਗੀ ਸੁਖਬੀਰ ਸਿੰਘ ਬਾਦਲ ਕਰ ਰਹੇ ਸੀ, ਭਾਵੇਂ ਉਹਨਾਂ ਨੇ ਪਹਿਲਾਂ ਅਸਤੀਫਾ ਹੀ ਦੇ ਦਿੱਤਾ ਸੀ, ਪਰ ਇਹਦੇ ਬਾਵਜੂਦ ਵੀ ਜਿਹੜਾ ਹੈ ਅਕਾਲੀ ਦਲ ਦੇ ਵਿੱਚ ਜਿਹੜਾ ਹੈ ਉਹਨਾਂ ਦਾ ਉਸੇ ਤਰ੍ਹਾਂ ਇੱਕ ਰੁਤਬਾ ਜਿਹੜਾ ਹੈ ਉਹ ਬਣਿਆ ਰਹਿਣਾ, ਜਾਂ ਜਿਹੜੀ ਮਾਨਸਿਕਤਾ ਜਿਹੜੀ ਅਕਾਲੀ ਵਰਕਰਾਂ ਦੀ ਜਾਂ ਕੇਡਰ ਦੀ, ਉਹਨਾਂ ਦੇ ਵਿੱਚ ਸੁਖਬੀਰ ਬਾਦਲ ਨੂੰ ਹੀ ਆਪਣਾ ਆਗੂ ਮੰਨਦੇ ਰਹਿਣਾ ਤੇ ਉਹ ਗੱਲ ਤੋਂ ਭੱਜਣਾ ਤੇ ਫਿਰ ਜਿਹੜਾ ਹੈ ਸਾਰੀ ਜ਼ੋਰ ਜਿਹੜਾ ਹੈਗਾ ਮਾਘੀ ਦੇ ਮੇਲੇ 'ਤੇ ਲਾਉਣਾ, ਉੱਥੇ ਕਾਨਫਰੰਸ ਦੇ ਉੱਤੇ ਲਾਉਣਾ। ਤੇ ਜੋ ਉੱਥੇ ਕੱਲ੍ਹ ਹੋਇਆ, ਜੋ ਹੋਰ ਆਗੂ ਬੋਲੇ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਬੋਲੇ, ਉਹ ਇਸੇ ਅਥਾਰਟੀ ਨਾਲ ਹੀ ਬੋਲੇ ਜਿਵੇਂ ਉਹ ਅਕਾਲੀ ਦਲ ਦੇ ਪ੍ਰਧਾਨ ਹੋਣ, ਭਾਵੇਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ। ਤੇ ਦੂਜੇ ਪਾਸੇ ਜਿਹੜੀ ਨਵੀਂ ਜਥੇਬੰਦੀ ਬਣੀ ਹੈ ਅਕਾਲੀ ਦਲ ਵਾਰਸ ਪੰਜਾਬ ਦੇ, ਤੇ ਉਹਨਾਂ ਨੇ ਵੀ ਆਪਣੇ ਤਰੀਕੇ ਦੇ ਨਾਲ ਗੱਲਬਾਤ ਕੀਤੀ। ਇਸੇ ਤਰ੍ਹਾਂ ਜਿਹੜਾ ਹੈ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਅਗਵਾਈ ਵਾਲਾ ਅਕਾਲੀ ਦਲ, ਉਹ ਲੰਬੇ ਸਮੇਂ ਤੋਂ ਜਿਹੜਾ ਹੈ ਪੰਥ ਦੇ ਵਿੱਚ ਆਪਣੀ ਉਹਨੇ ਇੱਕ ਵੱਖਰੀ ਜਿਹੜੀ ਹੈ ਉਹ ਜਗ੍ਹਾ ਬਣਾਈ ਹੋਈ ਹੈ। ਇਹ ਅਲੱਗ ਗੱਲ ਹੈ ਕਿ ਸਿਆਸੀ ਤੌਰ 'ਤੇ ਜਾਂ ਇੱਕ ਪਾਰਲੀਮੈਂਟਰੀ ਸਿਸਟਮ ਦੇ ਵਿੱਚ ਤੇ ਜਾਂ ਸਮਾਜਿਕ ਤੌਰ 'ਤੇ ਉਹ ਕਿੰਨਾ ਕੁ ਜਿਹੜਾ ਹੈ ਉਹ ਪੰਥ ਦੇ ਵਿੱਚ, ਪੰਜਾਬ ਦੇ ਵਿੱਚ ਉਹਦੀ ਐਗਜ਼ਿਸਟੈਂਸ ਹੈ, ਉਹ ਅਲੱਗ ਗੱਲ ਹੈ। ਹੁਣ ਤਿੰਨਾਂ ਨੇ ਹੀ ਜਿਹੜਾ ਹੈ ਆਪਣੇ ਆਪਣੇ ਤਰੀਕੇ ਦੇ ਨਾਲ ਗੱਲਬਾਤ ਕੀਤੀ ਤੇ ਕੋਸ਼ਿਸ਼ ਕੀਤੀ ਕਿ ਜਿਹੜਾ ਮਾਘੀ ਦਾ ਇਹ ਮੇਲਾ ਹੈ ਤੇ ਉੱਥੇ ਜਿਹੜੀ ਆਈ ਸੰਗਤ ਹੈ ਉਹਦੇ ਤੱਕ ਆਪਣੀ ਗੱਲ ਲਿਜਾਈ ਜਾਵੇ। ਸਭ ਤੋਂ ਪਹਿਲਾਂ ਆਪਾਂ ਜੋ ਬਾਦਲ ਗਰੁੱਪ ਵਾਲਾ ਜਿਹੜਾ ਅਕਾਲੀ ਦਲ ਹੈ, ਜਿਹਨੂੰ ਹੁਣ ਤੱਕ ਅਕਾਲੀ ਦਲ ਬਾਦਲ ਕਿਹਾ ਜਾਂਦਾ, ਭਾਵੇਂ ਉਹ ਆਪਣੇ ਆਪ ਨੂੰ ਅਕਾਲੀ ਦਲ ਕਹਿੰਦੇ ਆ ਕਿ ਆਫੀਸ਼ੀਅਲੀ ਤੇ ਉਹ ਅਕਾਲੀ ਦਲ ਇਕੱਲਾ ਹੀ ਜਾਣਿਆ ਜਾਂਦਾ, ਤੇ ਉਹਨਾਂ ਨੇ ਜੋ ਕੁਛ ਉੱਥੇ ਕੀਤਾ, ਜਿਹੜੀ ਉਹਨਾਂ ਦੀ ਸਾਰੀ ਪ੍ਰਦਰਸ਼ਨ ਸੀ ਜਾਂ ਜਿਹਦਾ ਵੱਡਾ ਇਕੱਠ ਕਰਨ 'ਤੇ ਜ਼ੋਰ ਲਾਇਆ ਗਿਆ, ਤੇ ਉਹ ਹੁਣ ਕੀ ਸੰਕੇਤ ਦਿੰਦਾ ਪੰਥ ਵਾਸਤੇ?
ਰੁਪਾਲ ਜੀ, ਜਿਹੜਾ ਕੱਲ੍ਹ ਦਾ ਸਾਡੇ ਸਾਹਮਣੇ ਸਾਰਾ ਦ੍ਰਿਸ਼ ਹੈਗਾ ਆ, ਇਹ ਦ੍ਰਿਸ਼ ਸਮਝਣ ਵਾਸਤੇ ਸਾਨੂੰ 2015 ਦੇ ਮੌਕੇ ਜਾਣਾ ਪਏਗਾ, ਜਦੋਂ ਬੇਅਦਬੀਆਂ ਦਾ ਸਿਲਸਿਲਾ ਸ਼ੁਰੂ ਹੁੰਦਾ ਆ। ਉਹਦੇ ਨਾਲ ਹੀ ਅਕਾਲੀ ਦਲ ਜਿਹੜਾ ਆ ਲੋਕਾਂ ਤੋਂ ਇੱਕ ਜਿਹੜੀ ਵਿੱਥ 'ਤੇ ਚਲੇ ਜਾਂਦਾ ਆ, ਲੋਕਾਂ ਦੀ ਸਾਈਕੀ ਤੋਂ, ਜਾਂ ਅਸੀਂ ਕਿ ਉਹਦਾ ਜਿਹੜਾ ਗ੍ਰਾਫ ਹੈ ਸੰਗਤਾਂ ਦੇ ਵਿੱਚ ਉਹ ਡਿੱਗਣਾ ਸ਼ੁਰੂ ਹੋ ਜਾਂਦਾ, ਕਿਉਂਕਿ ਅਸੀਂ ਅੱਜ ਗੱਲ ਕਰ ਰਹੇ ਹਾਂ 104 ਸਾਲ ਇਤਿਹਾਸ ਉਸ ਪਾਰਟੀ ਦਾ, ਉਸ ਜਥੇਬੰਦੀ ਦਾ। ਅਤੇ ਉਸ ਤੋਂ ਬਾਅਦ ਵੀ ਅਸੀਂ ਦੇਖਿਆ ਕਿ ਅਕਾਲੀ ਦਲ ਨੇ ਸਮਝਣ ਦੀ ਬਜਾਏ ਬਾਬੇ ਬਕਾਲੇ ਦੇ ਵਿੱਚ ਯਤਨ ਕਰਨ ਦੇ, ਜਦੋਂ ਉਹ ਇਲੈਕਸ਼ਨ ਹੋਏ ਸੀ ਉੱਥੇ ਯਤਨ ਕਰਨ ਸੀ ਸਾਡਾ ਸਾਰਾ ਕੁਝ ਠੀਕ ਠਾਕ ਚੱਲ ਰਿਹਾ ਅਤੇ ਅਸੀਂ ਸਾਰਾ ਉਹ ਕਰ ਲਾਂਗੇ, ਉਹ ਇਲੈਕਸ਼ਨ ਵੀ ਜਿੱਤ ਗਿਆ ਸੀ ਅਕਾਲੀ ਦਲ। ਲੇਕਿਨ 2017 'ਚ ਉਹ ਜਿਹੜਾ ਆ ਵਿਰੋਧੀ ਪਾਰਟੀ ਦੀ ਭੂਮਿਕਾ ਵੀ ਨਹੀਂ ਨਿਭਾ ਸਕਿਆ ਅਤੇ 22 'ਚ ਆ ਕੇ ਜਿਹੜਾ ਆ ਉਹ ਫਿਰ ਲਗਾਤਾਰ 5 ਇਲੈਕਸ਼ਨਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਹਾਰ ਗਿਆ। ਅਤੇ ਉਹਦੇ ਵਿੱਚੋਂ ਇਹ ਜਿਹੜਾ ਅਸੀਂ 2 ਦਸੰਬਰ ਵਾਲਾ ਮਸਲਾ ਪੈਦਾ ਹੁੰਦਾ ਹੈ, ਕਿਉਂਕਿ ਜਦੋਂ ਇਸ ਧਿਰ ਨੂੰ ਲੱਗਿਆ ਜਿਸ ਤਰ੍ਹਾਂ ਦੀ ਉਹ ਸਿਆਸਤ ਕਰ, ਹਾਲਾਂਕਿ ਜਿਹੜੇ ਵੀ ਉੱਥੇ ਲੀਡਰ ਸੀਗੇ ਉਹ ਸਾਰੇ ਇੱਕੋ ਕਿਸਮ ਦੀ ਸਿਆਸਤ ਕਰ ਰਹੇ ਸੀਗੇ, ਜਿਹੜੀ ਖੇਤਰੀ ਸਿਆਸਤ ਸੀ ਲਗਭਗ 20 ਸਾਲਾਂ ਤੋਂ ਬੰਦ ਕਰਕੇ ਉਹ ਇੱਕ ਕੌਮੀ ਸਿਆਸਤ ਸੀ ਕਹੀਏ ਜਿਹੜੀ ਬੀਜੇਪੀ ਨਾਲ ਮਿਲ ਕੇ ਕਰ ਰਹੇ ਸੀ, ਸਾਰੇ ਲੋਕ ਉਹੀ ਸੀਗੇ। ਲੇਕਿਨ ਉਹਨਾਂ ਨੂੰ ਵੀ ਲੱਗਿਆ ਹੁਣ ਇਹ ਕੈਰੀ ਨਹੀਂ ਕਰ ਸਕਦਾ, ਸਾਡੇ ਇੰਟਰਸਟ ਪੂਰੇ ਨਹੀਂ ਕਰ ਸਕਦਾ ਇਹ। ਉਹਨਾਂ ਚੋਂ ਇੱਕ ਧਿਰ ਜਿਹੜੀ ਬਾਗੀ ਹੋ ਕੇ ਦੂਸਰੇ ਪਾਸੇ ਚਲੀ ਜਾਂਦੀ ਹੈ, ਉਹੀ ਅਕਾਲ ਤਖਤ 'ਤੇ ਮਸਲਾ ਲੈ ਕੇ ਜਾਂਦੇ ਆ। ਜਿਹੜੇ ਦੂਜੀਆਂ ਦੋ ਧਿਰਾਂ ਦੀ ਅਸੀਂ ਗੱਲ ਕਰ ਰਹੇ, ਸਿਮਰਨਜੀਤ ਮਾਨ ਜਾਂ ਅੰਮ੍ਰਿਤਪਾਲ ਹੈ, ਇਹ ਵੀ ਲੋਕ ਕਾਫੀ ਸਮੇਂ ਤੋਂ, ਸਿਮਰਨਜੀਤ ਮਾਨ ਤਾਂ ਤਕਰੀਬਨ ਅਸੀਂ ਕਿ 4 ਦਹਾਕਿਆਂ ਤੋਂ ਆਪਣੀ ਸਿਆਸਤ ਕਰ ਰਹੇ ਆ, ਉਹਨਾਂ ਦੇ ਜਿਹੜੇ ਆ ਅਸੀਂ ਕਹੀਏ ਪੂਰਾ ਸਮਾਂ ਵੀ ਆਇਆ ਜਦੋਂ 99 ਦੇ ਵਿੱਚ ਉਹ ਸਾਰੇ ਜਿੱਤੇ ਸੀਗੇ, ਲੇਕਿਨ ਉਹਨਾਂ ਦੀ ਸਿਆਸਤ ਨਾ ਤਾਂ ਬਿਲਕੁਲ ਕਿਤੇ ਰਿਜੈਕਟ ਹੋਈ। ਉਹਨਾਂ ਨੂੰ ਵਿੱਚ ਵਿੱਚ ਲੋਕਾਂ ਨੇ ਕਦੀ ਸੰਗਰੂਰ ਤੋਂ ਜਿਤਾਤਾ, ਫਿਰ ਹਾਰਦੇ ਰਹੇ, ਫਿਰ ਜਿੱਤ ਗਏ, ਇਸ ਤਰ੍ਹਾਂ ਚੱਲਦਾ ਰਿਹਾ। ਸ਼੍ਰੋਮਣੀ ਕਮੇਟੀ 'ਚ ਵੀ ਇੱਕ ਵਾਰੀ ਉਹ ਜਿੱਤ ਗਏ ਸੀਗੇ ਆਪਣੀ ਸੀਟਾਂ, ਲੇਕਿਨ ਅਸੀਂ ਕਹੀਏ ਕਿ ਉਹ ਕਿਸੇ ਸਿਆਸਤ ਦੀ ਉਹਨਾਂ ਨੇ ਇੱਕ ਬਦਲਵੀਂ ਸਿਆਸਤ ਦੇ ਦਿੱਤੀ। ਜਿਸ ਕਿਸਮ ਦਾ ਉਹ ਦਾਅਵਾ ਕਰਦੇ ਆ ਕਿ ਅਸੀਂ ਖਾਲਿਸਤਾਨ ਦੀ ਸਿਆਸਤ ਕਰ ਰਹੇ ਹਾਂ, ਖਾਲਿਸਤਾਨ ਦੇ ਨਾਂ 'ਤੇ ਉਹਨਾਂ ਨੇ ਦਿੱਤੀ, ਲੇਕਿਨ ਉਹਨਾਂ ਨੇ ਜ਼ਰੂਰ ਇਹ ਭਾਰਤ ਦੇ ਸੰਵਿਧਾਨ ਦੇ ਵਿੱਚ ਜਿਹੜਾ ਫੈਸਲਾ ਹੋਇਆ ਆ supreme court ਦੇ, ਉਹਦਾ ਫਾਇਦਾ ਉਠਾ ਕੇ ਉਹ ਆਪਣੀ ਗੱਲ ਕਰਦੇ ਆ, ਲੇਕਿਨ ਗੱਲ ਦੇ ਤੋਂ ਅੱਗੇ ਨਹੀਂ ਕੋਈ ਵੀ ਉਹਨਾਂ ਦੀ ਐਕਟੀਵਿਟੀ ਨਹੀਂ ਹੈਗੀ। ਕੋਈ ਵੱਖਰੀ ਦੇਸ਼ ਵਾਸਤੇ ਕੋਈ organization ਦੇ ਤੌਰ 'ਤੇ ਕੰਮ ਕਰ ਰਹੇ ਆ, ਉਹ ਨਹੀਂ, ਉਹਨਾਂ ਦਾ ਕੰਮ ਬਾਕੀ ਪਾਰਟੀਆਂ ਵਰਗਾ ਹੀ ਹੈ। ਅਤੇ ਇਹਦੇ ਵਿੱਚ ਜਿਹੜੀ ਤੀਸਰੀ ਪਾਰਟੀ ਆਈ ਹੈ ਉਹ ਅੰਮ੍ਰਿਤਪਾਲ ਦਾ ਵਰਤਾਰਾ ਜਿਹੜਾ ਇਹਨਾਂ ਸਾਰਿਆਂ ਨਾਲੋਂ, ਇਹਨਾਂ ਦੇ ਅਸੀਂ ਕਹੀਏ ਕਿ ਸਾਰਿਆਂ ਦੀ ਫੇਲੀਅਰ ਵਿੱਚੋਂ ਵਿੱਚੇ ਦਲ ਖਾਲਸਾ, ਵਿੱਚੇ ਰੋਡੇ ਪਰਿਵਾਰ ਆ ਗਿਆ, ਵਿੱਚੇ ਹੋਰ ਜਿਹੜੇ ਗਰੁੱਪ ਨੇ, ਪੰਚ ਪ੍ਰਧਾਨੀ ਦਲਜੀਤ ਸਿੰਘ ਬਿੱਟੂ ਦਾ ਵੀ ਆ ਗਿਆ, ਇਹ ਸਾਰਿਆਂ ਦੀ ਫੇਲੀਅਰ ਦੇ ਵਿੱਚੋਂ ਜਿਹੜਾ ਆ ਅੰਮ੍ਰਿਤਪਾਲ ਦਾ ਵਰਤਾਰਾ ਜਿਹੜਾ ਸਾਡੇ ਸਾਹਮਣੇ ਆਉਂਦਾ ਆ, ਉਹ ਬਾਹਰੋਂ ਆਉਂਦੇ ਆ। ਹਾਲਾਂਕਿ ਮੈਂ ਸਮਝਦਾ ਕੋਈ ਅੰਮ੍ਰਿਤਪਾਲ ਇਸ ਤਰ੍ਹਾਂ, ਅੰਮ੍ਰਿਤਪਾਲ ਖਲਾਅ ਚੋਂ ਪੈਦਾ ਹੋਇਆ। ਜਿਹੜੀ ਲੋਕਾਂ ਦੀ ਇੱਕ ਲੀਡਰਸ਼ਿਪ ਦੀ ਭਾਲ ਸੀ, ਜਦੋਂ ਸਪੇਸ ਇੱਥੇ ਬਣ ਗਈ ਆ ਤਾਂ ਉਹ ਸਪੇਸ ਨੂੰ ਭਰਨ ਵਾਸਤੇ ਵੱਖ-ਵੱਖ ਲੋਕਾਂ ਨੇ ਯਤਨ ਕੀਤਾ, ਵੱਖ-ਵੱਖ ਮੌਕੇ 'ਤੇ ਹੋਏ ਹੋਏ ਯਤਨ, ਲੇਕਿਨ ਉਹ ਯਤਨ ਹਾਲੇ ਤੱਕ ਕਾਮਯਾਬ ਨਹੀਂ ਹੋਏ। ਲੇਕਿਨ ਜਿਹੜੀ ਅਸੀਂ ਗੱਲ ਕੱਲ੍ਹ ਦੀ ਮਾਘੀ ਦੇ ਉੱਤੇ ਜੋ ਅਕਾਲੀ ਦਲ ਨੇ ਕੀਤਾ, ਅਕਾਲੀ ਦਲ ਪਹਿਲਾਂ ਇਹ ਸਿੱਖਾਂ ਦਾ ਏਜੰਡਾ ਜਾਂ ਸਿੱਖ ਸਿਆਸਤ ਦਾ ਏਜੰਡਾ ਵਰਤਦਾ ਆਇਆ, ਲੇਕਿਨ ਹੁਣ ਉਹਨਾਂ ਨੇ ਫੈਸਲਾ ਕਰ ਲਿਆ 2 ਤੋਂ ਬਾਅਦ ਕਿ ਅਸੀਂ ਹੁਣ ਆਮ ਪਾਰਟੀਆਂ ਵਾਂਗੂ ਸਿਆਸਤ ਕਰਾਂਗੇ। ਅਸੀਂ ਹੁਣ ਜਿਹੜੀ ਸਿੱਖ ਸਿਆਸਤ ਆ, ਜੇ ਸਿੱਖ ਏਜੰਡੇ ਨੂੰ ਜਿਹੜੇ ਇੱਕ ਸਾਈਡ 'ਤੇ ਕਰ ਦੇਣਾ, ਕਿਉਂਕਿ ਜੋ ਕੋਈ 2 ਦਸੰਬਰ ਨੂੰ ਹੋਇਆ ਸੀਗਾ ਅਕਾਲ ਤਖਤ 'ਤੇ, ਜਿਸ ਤਰ੍ਹਾਂ ਉਹਨਾਂ ਨੇ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੀ ਸਿਆਸਤ 'ਤੇ ਕਾਂਟਾ ਮਾਰ ਦਿੱਤਾ ਸੀਗਾ, ਉਹ ਹੁਣ ਦੁਬਾਰਾ ਜਿਹੜਾ ਆ ਉਹਨਾਂ ਨੇ ਉਹਦੇ ਪੈਰਲਲ ਇੱਕ ਉਹਦੇ ਮਤੇ ਪਾ ਦੇ ਰੂਪ 'ਤੇ, ਇਹ ਪਹਿਲੀ ਵਾਰੀ ਹੋ ਰਿਹਾ ਸਿੱਖਾਂ ਦੀ ਕਿਸੇ ਸਿਆਸਤ ਦੇ ਵਿੱਚ ਕਿ ਉਹਨਾਂ ਨੇ ਲੋਕ ਇੰਡੀਵਿਜੂਅਲ ਤੌਰ 'ਤੇ ਜਾਂਦੇ ਸੀਗੇ, ਉਹ ਅਕਾਲ ਤਖਤ 'ਤੇ ਜਾ ਕੇ ਇਹ ਵੀ ਕਹਿ ਸਕਦੇ ਸੀ ਕਿ ਇਹਨਾਂ ਨੂੰ ਮੁੜ ਵਿਚਾਰ ਕਰੋ ਜੀ, ਸਾਡੇ ਤਾਂ ਅਸੀਂ ਸਜ਼ਾ ਭੁਗਤ ਲਈ ਹੈ, ਪਰ ਇਸ ਤਰ੍ਹਾਂ ਨਹੀਂ। ਹੁਣ ਉਹਨਾਂ ਨੇ ਜਿਹੜਾ ਉੱਥੇ ਮੈਸੇਜ ਦਿੱਤਾ ਆ ਵੱਡੀ ਕਾਨਫਰੰਸ ਕਰਕੇ ਕਿ ਉੱਥੇ ਮਤੇ ਦੇ ਰੂਪ ਵਿੱਚ ਕਿ ਅਕਾਲ ਤਖਤ ਨੇ ਇਹਦਾ ਮਤਲਬ ਹੈ ਫੈਸਲਾ ਗਲਤ ਕਰਤਾ ਪ੍ਰਕਾਸ਼ ਸਿੰਘ ਬਾਦਲ ਦੇ ਬਾਰੇ, ਉਹਨਾਂ ਨੂੰ ਜਿਹੜਾ ਪੰਥ ਦਾ ਫਖਰੇ ਕੌਮ ਵਾਪਸ ਲਿਆਇਆ ਉਹ ਨਹੀਂ ਲੈਣਾ ਚਾਹੀਦਾ। ਇਹ ਕੱਲ੍ਹ ਦੀ ਜਿਹੜੀ ਕਾਨਫਰੰਸ ਇੱਕੋ ਹੀ ਮਤਾ ਪਾਸ ਹੋਇਆ, ਹੋਰ ਕੋਈ punjab ਦੀ ਸਿਆਸਤ ਨਾਲ ਉਹਨਾਂ ਨੇ ਸਿਆਸਤ ਕਿਵੇਂ ਦੀ ਕਰਨੀ ਹੈ, ਸਿੱਖ ਬੰਦੀਆਂ ਦਾ ਇਸ਼ੂ ਹੈ, ਕਿਸਾਨਾਂ ਦਾ ਇਸ਼ੂ, ਕਿਸੇ 'ਤੇ ਕੋਈ ਮਤਾ ਪਾਸ ਨਹੀਂ ਕੀਤਾ। ਉਹਨਾਂ ਨੇ ਇੱਕੋ ਹੀ ਮਤਾ, ਸਿੰਗਲ ਮਤਾ ਪਾਸ ਕੀਤਾ, ਉਹ ਆਪਣੇ ਪ੍ਰਕਾਸ਼ ਸਿੰਘ ਬਾਦਲ ਦੀ ਸਿਆਸਤ। ਅਤੇ ਇਹ ਵੀ ਗੱਲ ਕਰਦਾ ਕਿ ਅਸੀਂ ਉਹ ਸਿਆਸਤ ਕਰਾਂਗੇ, ਇਹ ਸਾਨੂੰ ਇਸ ਸਿਆਸਤ 'ਤੇ ਮਾਣ ਹੈ। ਉਹ ਕਹਿੰਦੇ ਆ ਕਿ ਪ੍ਰਕਾਸ਼ ਸਿੰਘ ਬਾਦਲ ਨੇ ਗਲਤੀ ਕੀ ਕੀਤੀ ਆ? ਉਹਨਾਂ ਨੇ ਸੜਕਾਂ ਬਣਾਈਆਂ ਨੇ, ਉਹਨਾਂ ਨੇ ਪੁਲ ਬਣਾਏ ਆ, ਉਹਨਾਂ ਨੇ ਬਿਜਲੀ ਮੁਫਤ ਦਿੱਤੀ ਆ, ਕਿਸਾਨਾਂ ਦੇ ਜਿਹੜੇ ਮਾਫ ਕੀਤੇ ਆ, ਸਾਰਾ ਕੁਝ ਉਹਨਾਂ ਨੇ ਗਿਣਾਇਆ। ਵਿਕਾਸ ਦੀ ਸਿਆਸਤ ਜਿਹਨੂੰ ਕਹਿੰਦੇ, ਉਹਦਾ ਉਹਨਾਂ ਨੇ ਕੱਲ੍ਹ ਏਜੰਡਾ ਰੱਖਿਆ। ਉਹਨਾਂ ਨੇ ਧਾਰਮਿਕ ਏਜੰਡੇ ਦੀ ਕੋਈ ਗੱਲ ਨਹੀਂ ਕੀਤੀ ਕਿ ਆਹ ਸਾਡੇ ਕੋਲ ਗਲਤੀ ਹੋਈ ਆ, ਨਾ ਹੀ ਉਹ ਗਲਤੀ ਮਹਿਸੂਸ ਕਰਦੇ ਆ। ਜੇ ਲਾਅ ਐਂਡ ਆਰਡਰ ਦੀ ਗੱਲ ਹੈ, ਜਿਹੜੇ police ਵਧੀਕੀਆਂ ਨੇ, ਜਿਹੜੇ ਵੀ ਇਸ਼ੂ ਹੈਗੇ ਸਿੱਖਾਂ ਦੇ, ਜਾਂ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ, ਜਾਂ ਜਿਹੜੇ ਉਹ ਧਰਮਯੁੱਧ ਮੋਰਚੇ ਦੀ ਗੱਲ, ਉਹਨਾਂ ਨੇ ਕੋਈ ਨਹੀਂ ਗੱਲ ਕੀਤੀ, ਉਹਨਾਂ ਨੇ ਇੱਕੋ ਗੱਲ ਕੀਤੀ ਆ। ਤੇ ਇਹਦਾ ਮਤਲਬ ਉਸ ਵਿਰਾਸਤ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਆ। ਤਾਂ ਮੈਨੂੰ ਲੱਗਦਾ ਨਹੀਂ ਕਿ ਇਹ ਜਿਹੜਾ ਆ ਇਹਦੇ ਨਾਲ, ਕਿਉਂਕਿ ਜੇ ਤਾਂ ਉਹਨਾਂ ਨੇ ਉਧਰ ਨੂੰ ਚੱਲਣਾ ਹੁੰਦਾ ਤਾਂ 7 ਮੈਂਬਰੀ ਕਮੇਟੀ ਦੇ ਵਿੱਚੋਂ ਕੁਝ ਬੰਦਿਆਂ ਨੂੰ ਆਪਣੇ ਨਾਲ ਲਾਉਂਦੇ, ਜਿਹੜੇ ਪਿਛਲੇ ਦਿਨਾਂ ਦਾ ਉਹਨਾਂ ਦਾ ਸਾਰਾ ਕਾਰਜ ਸ਼ੈਲੀ ਹੈਗੀ ਆ, ਜਿਸ ਤਰੀਕੇ ਨਾਲ ਉਹਨਾਂ ਦਾ ਸਭ ਤੋਂ ਜਿਹੜਾ ਮੈਂ ਕਹਿੰਦਾ ਵੱਧ ਸਟਰੋਂਗ ਹੋਲਡਰ ਵਾਲਾ ਬੰਦਾ ਸੀ, ਜਿਹੜਾ ਲੋਕਾਂ ਦੇ ਇਸ ਹਾਲਾਤਾਂ ਵਿੱਚ ਅਕਾਲੀ ਦਲ ਦੀ ਸੀਟ ਲੈ ਕੇ ਆਇਆ ਸੀ ਮਨਪ੍ਰੀਤ ਅਯਾਲੀ, ਉਹਨਾਂ ਤੋਂ ਉਹਨਾਂ ਰਾਜਸਥਾਨ ਤੋਰਤਾ। ਦੂਸਰਾ ਪਿਛਲੇ ਸਮੇਂ ਦੇ ਵਿੱਚ ਸਰਗਰਮ ਸੀਗਾ ਧਾਮੀ, ਧਾਮੀ ਨੂੰ ਜੰਮੂ ਕਸ਼ਮੀਰ ਭੇਜਤਾ। ਮਤਲਬ 7 ਮੈਂਬਰੀ ਕਮੇਟੀ ਜੋ ਜਿਹੜੇ ਉਹਨਾਂ ਦੇ ਮੈਂਬਰ ਸੀਗੇ ਉਹਨਾਂ ਦੇ ਉੱਤੇ ਵੀ ਡਿਪੈਂਡ ਨਹੀਂ ਹੋਏ। ਸੋ ਮੈਨੂੰ ਲੱਗਦਾ ਕਿ ਉਹਨਾਂ ਨੇ ਇਹ ਫੈਸਲਾ ਕਰ ਲਿਆ ਕਿ ਅਸੀਂ ਜਿਹੜੀ ਅਕਾਲ ਤਖਤ ਤੋਂ ਭਾਵਨਾ ਸੀ ਉਸ ਦਿਨ ਵੀ ਇਹਨੂੰ ਮੁੜ ਕੇ ਸੁਰਜੀਤ ਕੀਤਾ ਜਾਵੇ, ਮੁੜ ਕੇ ਬਹਾਲ ਕੀਤਾ ਜਾਵੇ ਕਾਰ, ਉੱਧਰੋਂ ਕਹਿੰਦੇ ਵੀ ਜੋ ਵੀ ਸਾਡੇ ਕੋਲ ਹੈਗਾ ਆ, ਜਿਸ ਤਰ੍ਹਾਂ ਕਿ ਛੋਟੇ ਲੈਵਲ 'ਤੇ ਸ਼ਰੀਕੇਬਾਜ਼ੀ ਹੁੰਦੀ ਹੈ, ਜਿੱਦ ਹੁੰਦੀ ਹੈ ਕਿ ਜੇ ਮੈਨੂੰ ਪਲੇਅਰ ਨਹੀਂ ਮੰਨਦੇ ਤੇ ਫਿਰ ਮੈਂ ਕੁਛ ਨਹੀਂ ਮੰਨਦਾ ਤੁਹਾਡਾ। ਹੁਣ ਉੱਧਰ ਨੂੰ ਜਾ ਰਿਹਾ ਅਕਾਲੀ ਦਲ ਵੀ ਅਸੀਂ ਤਾਂ ਫਿਰ ਐਵੇਂ ਦੀ ਸਿਆਸਤ ਕਰਾਂਗੇ ਜਿਹੜੀ ਤੁਹਾਨੂੰ ਫਿੱਟ ਹੁੰਦੀ ਠੀਕ ਹੈ, ਨਹੀਂ ਹੁੰਦੀ।
ਡਾਕਟਰ ਸਾਹਿਬ, ਤੁਹਾਡੀ ਗੱਲ ਇਹ ਠੀਕ ਹੈ, ਪਰ ਇੱਕ ਗੱਲ ਜਿਹੜੀ ਹੈ ਵੀ ਜਿੱਦਾਂ ਉੱਥੇ ਜਿਹੜਾ ਹੈ 2 ਦਸੰਬਰ ਨੂੰ ਇਹ ਸਾਰੇ ਲੀਡਰ ਗਏ ਤੇ ਗਲ 'ਚ ਪੱਲਾ ਪਾ ਕੇ ਇਹਨਾਂ ਨੇ ਮਾਫੀ ਵੀ ਮੰਗੀ ਤੇ ਆਪਣੇ ਜਿਹੜੇ ਗੁਨਾਹ ਸੀ ਉਹ ਵੀ ਕਬੂਲ ਕੀਤੇ, ਤੇ ਦੂਸਰੇ ਪਾਸੇ ਜਿਹੜੀ ਦੂਜੀ ਧਿਰ ਹੈ ਜਿਹੜੀ ਅਕਾਲ ਤਖਤ ਤੇ ਗਈ, ਤੇ ਉਹ ਹੁਣ ਇਹ ਮਾਘੀ ਦੇ ਮੇਲੇ ਦੇ ਮੌਕੇ ਤੇ ਬਿਲਕੁਲ ਇੱਕ ਤਰੀਕੇ ਨਾਲ ਖਾਮੋਸ਼ ਰਹੀ, ਕੋਈ ਇੱਦਾਂ ਦਾ ਵੱਡਾ ਇਕੱਠ ਜਾਂ ਉਹਨਾਂ ਨੇ ਕੋਈ ਇਹ ਰਿਸਕ ਨਹੀਂ ਲਿਆ। ਇਹਦਾ ਤੁਹਾਨੂੰ ਕੀ ਕਾਰਨ ਲੱਗਦਾ ਕਿ ਉਹ ਵੀ ਜਿਹੜਾ ਹੈ ਸੁਖਬੀਰ ਬਾਦਲ ਦੀ ਸ਼ੈਡੋ ਦੇ ਵਿੱਚ ਆ ਗਏ, ਤੇ ਜਾਂ ਉਹ ਕੋਈ ਅੰਦਰੋਂ ਅੰਦਰ ਹੀ ਕੋਈ ਆਪਣੀ ਇੱਦਾਂ ਦੀ ਰਣਨੀਤੀ ਬਣਾ ਰਹੇ ਨੇ ਕਿ ਜਦੋਂ ਮੌਕਾ ਆਇਆ ਉਦੋਂ ਆਪਣੀ ਗੱਲ ਬਾਹਰ ਕੱਢਣਗੇ?
ਦੇਖੋ ਜੀ, ਜਿਹੜੇ ਇਹ ਇਸ਼ੂ ਹੈ, ਪਹਿਲੀ ਗੱਲ ਤਾਂ ਅਕਾਲੀ ਦਲ ਨੇ ਨਰੇਟਿਵ ਉਦੋਂ ਹੀ ਬਣਾਉਣਾ ਸ਼ੁਰੂ ਕਰ ਦਿੱਤਾ ਸੀ ਕਿ ਅਸੀਂ ਇੰਡੀਵਿਜੂਅਲ ਰੂਪ ਦੇ ਵਿੱਚ ਸਿੱਖ ਹਾਂ, ਅਸੀਂ ਉੱਥੇ ਜਾਵਾਂਗੇ, ਜੋ ਧਾਰਮਿਕ ਸਜ਼ਾ ਸਾਨੂੰ ਲਾਈ ਜਾਏਗੀ ਅਸੀਂ ਪੂਰੀ ਕਰਾਂਗੇ। ਕਰ ਵੀ ਲਈ ਉਹਨਾਂ ਨੇ। ਉਹ ਪਹਿਲਾਂ ਹੀ ਕਹਿ ਰਹੇ ਸੀ ਕਿ ਅਸੀਂ ਪੋਲੀਟੀਕਲ ਸਜ਼ਾ ਨਹੀਂ ਲੈਣੀ ਹੈਗੀ, ਕਿਉਂਕਿ ਉਹ ਭਾਵੇਂ ਵਿਰਸਾ ਸਿੰਘ ਵਲਟੋਹਾ ਹੋਵੇ, ਭਾਵੇਂ ਦਲਜੀਤ ਸਿੰਘ ਚੀਮਾ ਹੋਣ, ਜਾਂ ਹੋਰ ਵੀ ਇੱਕਾ ਦੁੱਕਾ ਸਰਨਾ ਸਾਹਿਬ ਨੇ ਜਾਂ ਨਰਿੰਦਰ ਸ਼ਰਮਾ ਆ, ਉਹਨਾਂ ਨੇ ਨੈਰੇਟਿਵ ਆਪਣਾ ਬਣਾ ਲਿਆ ਸੀਗਾ, ਉਹ ਉੱਧਰ ਨੂੰ ਵਧ ਰਿਹਾ। ਦੂਸਰਾ ਹੈਗਾ ਕਿ ਜਿਹੜੇ ਬਾਗੀ ਗਰੁੱਪ ਹੈ ਉਹਨਾਂ ਦੇ ਕੋਲੇ ਉਹ ਪਿਛਲੇ ਸਮੇਂ 'ਚ ਇਹ ਡਿਸਾਈਡ ਨਹੀਂ ਕਰ ਸਕੇ ਕਿ ਉਹਨਾਂ ਨੇ ਸਿਆਸਤ ਕਿਵੇਂ ਦੀ ਕਰਨੀ ਹੈ। ਜਿਹੜੀ ਸਿਆਸਤ, ਕਿਉਂਕਿ ਉਹਨਾਂ ਦੇ ਉੱਤੇ ਜਿਹੜਾ ਬਾਹਰ ਪ੍ਰਭਾਵ ਗਿਆ ਉਹ ਪ੍ਰਭਾਵ ਗਿਆ ਪ੍ਰੋ ਬੀਜੇਪੀ ਵਾਲਾ।
ਜੇ punjab ਦੇ ਲੋਕਾਂ ਨੇ ਮੰਨ ਲਓ ਪ੍ਰੋ ਬੀਜੇਪੀ ਸਿਆਸਤ ਕਰਨੀ ਆ, ਤਾਂ ਉਹਨਾਂ ਕੋਲ ਬਹੁਤ ਵਧੀਆ ਤਰੀਕਾ ਹੈ, ਬੀਜੇਪੀ 'ਚ ਸ਼ਾਮਲ ਹੋਣਗੇ ਉਹ। ਫਿਰ ਇਹ ਇਹਨਾਂ ਗਰੁੱਪਾਂ 'ਚ ਕਿਉਂ ਆਉਣਗੇ? ਜਾਂ ਤਾਂ ਇਹ ਗਰੁੱਪ ਕਹਿੰਦੇ ਕਿ ਅਸੀਂ ਜਿਹੜਾ ਇੱਥੇ ਖਲਾਅ ਆ ਉਹਨੂੰ ਭਰਨਾ ਹੈ, ਤਾਂ ਉਹ ਅਕਾਲੀ ਖੇਤਰੀ ਸਿਆਸਤ ਦਾ ਸੀਗਾ। ਉਹਨਾਂ ਨੇ ਅਜੇ ਤੱਕ ਉਹ ਇੱਕਾ ਦੁੱਕਾ ਥਾਵਾਂ ਤੇ ਕਹਿੰਦੇ ਰਹੇ ਕਿ ਅਸੀਂ ਸਿਆਸਤ ਉਹ ਕਰਾਂਗੇ, ਲੇਕਿਨ ਉਹਨਾਂ ਦਾ ਕੋਈ ਵੀ ਪ੍ਰੈਕਟੀਕਲ ਐਕਸ਼ਨ ਐਵੇਂ ਦਾ ਨਹੀਂ ਆਇਆ ਜਿਹੜਾ ਉਸ ਸਿਆਸਤ ਵੱਲ ਵਧਦਾ ਹੋਵੇ। ਸੋ ਉਹਦੇ ਵਿੱਚ ਜਿਹੜੇ ਉਹਨਾਂ ਕੋਲ ਨਾ ਹੀ ਐਡਾ ਵੱਡਾ ਲੀਡਰ ਹੈ, ਨਾ ਹੀ ਉਹਨਾਂ ਦੇ ਵਿੱਚ ਹੌਸਲਾ ਆ ਕਿ ਉਹ ਕਹਿਣ ਕੋਈ ਗੱਲ ਨਹੀਂ, ਨੰਗੇ ਧੜਾਂ ਲੜਾਂਗੇ, ਜਿੰਨੇ ਵੀ ਜੋਗੇ ਹੈਗੇ ਅਸੀਂ ਲੜਾਂਗੇ। ਸਿੱਖ ਪੰਥ ਦੇ ਵਿੱਚ ਇੱਕ ਰਵਾਇਤ ਹੈਗੀ ਆ ਕਿ ਬੋਤਾ ਸਿੰਘ ਤੇ ਗਰਜਾ ਸਿੰਘ ਦੋ ਵੀ ਆਪਣਾ ਜਿਹੜਾ ਸਟੈਂਡ ਹੈ ਉਹਦੇ ਤੇ ਖੜ੍ਹੇ ਹੋ ਸਕਦੇ ਆ। ਉੱਧਰ ਹੁਣ ਲੋਕਾਂ ਨੇ ਅੱਗੇ ਲੋਕਾਂ ਦੇ ਵਿੱਚ ਫਿਰ ਲੋਕਾਂ ਕੋਲ ਇੱਕ ਮੌਕਾ ਮਿਲਦਾ ਆ। ਹੁਣ ਲੋਕਾਂ ਕੋਲ ਲੈ ਦੇ ਕੇ ਜਿਹੜਾ ਆ ਉਹ ਜਦੋਂ ਕਿਉਂਕਿ ਉਸ ਕਿਸਮ ਦੀ ਸਿਆਸਤ ਹੋ ਨਹੀਂ ਰਹੀ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਕੋਲ ਵੀ ਜਿਵੇਂ ਦਰਵਾਜ਼ੇ ਬੰਦ ਕਰਤੇ ਆ ਪ੍ਰਕਾਸ਼ ਜਿਹੜੀ ਬਾਦਲ ਅਕਾਲੀ ਦਲ ਨੇ ਉਹਨਾਂ ਵਾਸਤੇ, ਤੇ ਉਹਨਾਂ ਕੋਲ ਹੋਰ ਕੋਈ ਚਾਰਾ ਨਹੀਂ, ਜਾਂ ਤਾਂ ਬੀਜੇਪੀ 'ਚ ਚਲੇ ਜਾਣ ਜਾਂ ਉਹ ਵੱਖਰੀ ਪਾਰਟੀ ਬਣਾਉਣ। ਵੱਖਰੀ ਪਾਰਟੀ ਬਣਾਉਣ ਦੀ ਇੱਕ ਸਪੇਸ ਜ਼ਰੂਰ ਪਈ ਹੈ punjab ਦੇ ਵਿੱਚ ਵੱਡੀ ਸਪੇਸ ਪਈ ਹੈ। ਖਲਾਅ ਜਿਹੜਾ ਅਕਾਲੀ ਦਲ ਜਿਸ ਨੀਤੀ ਤੇ ਹੁਣ ਚੱਲ ਰਿਹਾ ਉਸ ਤਰ੍ਹਾਂ ਭਰ ਨਹੀਂ ਸਕਦਾ। ਉਹ ਜਿਹੜੀ ਸਪੇਸ ਖਾਲੀ ਹੈ ਉਹਦੇ ਵਿੱਚ ਕੋਈ ਨਾ ਕੋਈ ਪਾਰਟੀ ਆਏਗੀ। ਜੇਕਰ ਕਿਉਂਕਿ ਹੁਣ ਦੋ ਧਿਰਾਂ ਦੇ ਵਿੱਚ ਉਹ ਮੁਕਾਬਲਾ ਹੋਣਾ, ਮੈਨੂੰ ਲੱਗਦਾ ਕਿ ਇਹ ਜਿਹੜਾ ਸਿਮਰਨਜੀਤ ਮਾਨ ਦਾ ਧੜਾ ਜਾਂ ਦੂਸਰੇ ਖਾੜਕੂ ਗਰੁੱਪ ਨੇ ਉਹ ਖਲਾਅ ਨਹੀਂ ਭਰ ਸਕਦੇ, ਕਿਉਂਕਿ ਉਹ ਕਾਫੀ 35-40 ਸਾਲਾਂ ਤੋਂ ਲੱਗੇ ਹੋਏ ਆ, ਉਹਨਾਂ ਨੇ ਅਜੇ ਤੱਕ ਇਹ ਸਾਬਤ ਨਹੀਂ ਕੀਤਾ ਕਿ ਉਹ ਖਲਾਅ ਭਰ ਸਕਦੇ ਆ। ਇੱਕ ਜਿਹੜਾ ਲੋਕਾਂ ਦੇ ਵਿੱਚ ਇੱਕ ਅਸੀਂ ਕਹੀਏ ਇੱਕ ਨਾਇਕ ਦਾ ਬਿੰਬ ਹੁੰਦਾ ਆ, punjab ਦੇ ਲੋਕ ਜਿੰਨੇ ਮਰਜ਼ੀ ਅਸੀਂ ਪੰਚ ਪ੍ਰਧਾਨੀ ਦੀ ਗੱਲ ਕਰੀ ਜਾਈਏ, ਇੰਸਟੀਟਿਊਸ਼ਨ ਦੀ ਗੱਲ ਕਰੀਏ, ਲੋਕ ਵਿਅਕਤੀਗਤ ਤੌਰ 'ਤੇ ਪ੍ਰਭਾਵਿਤ ਹੁੰਦੇ ਆ। ਅਕਾਲੀ ਦਲ ਦੇ ਵਿੱਚ ਵੀ ਜਿਹੜਾ ਵਿਅਕਤੀਗਤ ਪ੍ਰਭਾਵ ਬਾਬਾ ਖੜਕ ਸਿੰਘ ਦਾ ਸੀ, ਮਾਸਟਰ ਤਾਰਾ ਸਿੰਘ ਦਾ ਸੀ, ਲੌਂਗੋਵਾਲ ਤੱਕ ਇਹ ਸਾਰਾ ਕੁਝ ਚੱਲਦਾ ਆ, ਤਲਵੰਡੀ ਸਾਹਿਬ ਜਾਂ ਅਸੀਂ ਕਿ ਬਾਦਲ ਸਾਹਿਬ ਦਾ ਵਿਅਕਤੀਗਤ ਪ੍ਰਭਾਵ ਸੀ, ਉਹ ਚੱਲਦੇ ਆਏ। ਅਤੇ punjab ਦੇ ਲੋਕ ਵਿਅਕਤੀਗਤ ਜਿਹੜਾ ਪ੍ਰਭਾਵ ਆ ਉਹਨੂੰ ਕਬੂਲਦੇ ਆ। ਤੋ punjab ਦਾ ਜਿਹੜਾ ਯੂਥ ਹੈ, ਅੰਮ੍ਰਿਤਪਾਲ ਦੇ ਆਉਣ ਨਾਲ ਉਹਦੇ 'ਚ ਹਿਲਜੁਲ ਹੋਈ ਹੈ ਉਹ, ਤੇ ਲੋਕਾਂ ਦਾ ਇਹ ਪ੍ਰਭਾਵ ਪੈ ਕੇ ਉਹਨੂੰ ਪਾਰਲੀਮੈਂਟ ਮੈਂਬਰ ਵੀ ਬਣਾਤਾ ਲੋਕਾਂ ਨੇ। ਉਹਦੇ ਹਾਲਾਂਕਿ ਵਿਕਟਮ ਕਾਰਡ ਵੀ ਉਹਦੇ ਨਾਲ ਹੋਰ ਵੀ ਕਈ ਪ੍ਰਭਾਵ ਨੇ, ਇਕੱਲਾ ਇੱਕ ਉਹਦਾ ਇਹ ਨਹੀਂ ਵੀ ਉਹ ਸ਼ਖਸੀਅਤ ਦਾ ਐਡਾ ਵੱਡਾ ਪ੍ਰਭਾਵ ਸੀ, ਇਹ ਪ੍ਰਭਾਵ ਵੀ ਨਾਲ ਹੋਇਆ ਤੇ ਪਲੱਸ ਅਕਾਲੀ ਦਲ ਦਾ ਖਲਾਅ ਜਿਹੜਾ ਉਹਦੇ ਵਿੱਚੋਂ ਆਏ ਆ। ਹੁਣ ਉਹਨਾਂ ਨੇ ਜੋ ਕੱਲ੍ਹ ਉੱਥੇ ਆਪਣਾ ਪ੍ਰੋਗਰਾਮ ਪਾਲਿਸੀ ਬਣਾਈ ਹੈ, ਉਹਦੇ ਵਿੱਚ ਹੈਗੀ ਹੈ ਉਹਨਾਂ ਨੇ ਜਿਹੜੀ ਕਮੇਟੀ ਬਣਾਈ ਹੈ, ਉਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ ਕਮੇਟੀ ਕਿਵੇਂ ਦਾ ਪ੍ਰੋਗਰਾਮ ਕਰਦੀ ਹੈ। ਉਹ ਸੁਖਬੀਰ ਬਾਦਲ ਵਾਂਗੂ ਵੀ ਖੰਨਾ ਪੂਰਤੀ ਕਰਦੀ ਹੈ ਕਿ ਥੱਲਿਓਂ ਭਰਤੀ ਕਰਕੇ ਉੱਪਰ ਲੈ ਕੇ ਆਉਂਦੀ ਹੈ, ਕਿਉਂਕਿ ਜਿਹੜਾ ਉਹਨਾਂ ਨੇ ਕੱਲ੍ਹ ਹੀ ਐਕਸ਼ਨ ਦਿੱਤਾ ਆ ਕਿ ਉਹਨਾਂ ਨੇ ਪਹਿਲਾਂ ਐਲਾਨ ਕਰਤਾ ਕਿ ਸਾਡੇ ਵੱਲੋਂ ਜਿਹੜੇ ਆ ਅੰਮ੍ਰਿਤਪਾਲ ਮੁੱਖ ਸੇਵਾਦਾਰ ਹੈ, ਤੇ ਅੰਮ੍ਰਿਤਪਾਲ ਨੇ 3 ਮਹੀਨੇ ਤੋਂ ਬਾਹਰ ਆਉਣਾ ਨਹੀਂ।
3 ਮਹੀਨਿਆਂ ਦੇ ਵਿੱਚ ਇਹਨਾਂ ਦੇ ਦੁਆਰਾ ਅਨੰਦਪੁਰ ਆਪਣੇ ਦਮਦਮਾ ਸਾਹਿਬ 'ਚ ਇਕੱਠ ਹੋਣਾ, ਉੱਥੇ ਉਹਨਾਂ ਨੇ ਆਪਣਾ ਲੀਡਰ ਚੁਣਨਾ ਆ। ਤੇ ਜੇ ਅਧਿਕਾਰ ਉਹਨਾਂ ਨੂੰ ਹੀ ਦਿੱਤੇ ਜਾਂਦੇ, ਉਹ ਜ਼ਿਆਦਾ ਬੈਟਰ ਸੀਗਾ। ਤੁਸੀਂ ਪਹਿਲਾਂ ਹੀ ਨੋਮੀਨੇਟ ਕਰਤਾ ਆ ਤੇ ਨਾਲੇ ਤੁਸੀਂ ਨਾਲ ਦੂਸਰਾ ਭਰਤੀ ਪ੍ਰੋਸੈਸ ਵੀ ਸਾਰਾ, ਡੈਲੀਗੇਟ ਵੀ ਬੁਲਾਉਣੇ ਆ, ਸਾਰਾ ਸਿਸਟਮ ਹੈ। ਇਹ ਲੋਕਾਂ ਦੇ ਵਿੱਚ ਜ਼ਰੂਰ ਸਵਾਲ ਹੈਗਾ। ਤੇ ਮੈਨੂੰ ਲੱਗਦਾ ਕਿ ਫੇਰ ਵੀ ਜੇ ਅਸੀਂ ਕੰਪੇਅਰ ਕਰਦੇ ਦੋਨਾਂ ਦੇ ਵਿੱਚ, ਜਿਹੜਾ ਇਹ ਧਿਰ ਲੋਕਾਂ ਦੇ ਵਿੱਚ ਚਲੀ ਜਾਏਗੀ ਭਰਤੀ ਕਰਨ ਵਾਸਤੇ, ਨੋਮੀਨੇਟ ਨਹੀਂ ਕਰਦੀ, ਲੋਕਾਂ ਦੇ ਵਿੱਚੋਂ ਆਉਂਦੀ ਹੈ ਚੁਣ ਕੇ, ਕੋਈ ਵੀ ਹੋਵੇ ਧਿਰ, ਉਹਦੇ ਵਾਸਤੇ ਮੈਦਾਨ ਖੁੱਲ੍ਹਾ ਆ। ਉਸ ਤੋਂ ਇਲਾਵਾ ਹੁਣ ਇਹ ਸੰਭਾਵਨਾ ਹੈਗੀ ਹੈ ਕਿ 6 ਮਹੀਨਿਆਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਆਉਣਗੀਆਂ, ਉਹਦੇ ਵਿੱਚ ਕਿਹੜੀ ਧਿਰ ਜਿਹੜੀ ਸਿੱਖਾਂ ਦੀ ਹੈ ਨੁਮਾਇੰਦਗੀ ਕਰੇਗੀ, ਉਹਦਾ ਵੀ ਜਿਹੜਾ ਫਤਵਾ ਮਿਲ ਜਾਏਗਾ। ਅੱਜ ਦੀ ਘੜੀ ਦੇ ਵਿੱਚ ਜਿਹੜਾ ਹੈਗਾ ਆ, ਜਿਹੜਾ ਦੋ ਧਿਰਾਂ ਦਾ ਮੁਕਾਬਲਾ ਆਇਆ ਅਸੀਂ ਕਹਿ ਸਕਦੇ ਹਾਂ, ਉਹ ਇੱਕ ਧਿਰ ਅੰਮ੍ਰਿਤਪਾਲ ਦੀ ਹੈ, ਇੱਕ ਜਿਹੜਾ ਟ੍ਰੈਡੀਸ਼ਨ ਅਕਾਲੀ ਦਲ ਹੈ। ਅਕਾਲੀ ਦਲ ਨੂੰ ਆਪਣੀਆਂ 13 ਸੀਟਾਂ ਤੇ ਇਲੈਕਸ਼ਨ ਲੜ ਕੇ 12% ਵੋਟ ਮਿਲੀ ਹੈ, 12% ਹੀ ਦੂਜੇ ਪਾਸੇ ਹੈ, ਉਹਨਾਂ ਨੂੰ 2 ਸੀਟਾਂ ਤੇ ਲੜਦੀ, ਫਿਰ ਉਹਨਾਂ ਦਾ ਕਲੇਮ ਜ਼ਿਆਦਾ ਬਣਦਾ ਜੇ ਲੋਕ ਰਾਏ ਦੀ ਗੱਲ ਕਰਦੇ ਹਾਂ। ਹੁਣ ਇੱਦਾਂ ਹੈ ਕਿ ਲੋਕਾਂ ਨੇ ਇੱਕ ਟਾਈਮ 'ਚ ਆ ਕੇ, punjab 'ਚ ਬਹੁਤ ਵਾਰੀ ਹੋਇਆ ਕਿ ਇੱਕ ਟਾਈਮ ਆ ਕੇ ਲੋਕ ਚੁਣ ਦਿੰਦੇ ਨੇ, ਉਸ ਤੋਂ ਬਾਅਦ ਉਹ ਚੁਣ ਉਹਦੇ ਲੀਡਰ ਦੀ ਕਪੈਸਿਟੀ ਕਿੰਨੀ ਹੈਗਾ ਕਿ ਉਹਨੂੰ ਕੈਰੀ ਕਰ ਸਕਦਾ ਕਿ ਨਹੀਂ ਕਰ ਸਕਦਾ, ਇਹ ਹੁਣ ਉਹਨਾਂ ਦੀ ਲੀਡਰਸ਼ਿਪ ਦੱਸੇਗੀ। ਹਾਲੇ ਤੱਕ ਤਾਂ ਨੋਮੀਨੇਟਡ ਜਿਹੜੀ ਲੀਡਰਸ਼ਿਪ ਉੱਧਰ ਵੀ ਜਿਹੜੀ ਕੱਲ੍ਹ ਉਹਨਾਂ ਨੇ ਕਮੇਟੀ ਬਣਾਈ ਉਹ ਨੋਮੀਨੇਟਡ ਹੈ, ਹਾਲਾਂਕਿ ਉਹਦਾ ਕੰਮ ਸੀਮਿਤ ਹੈ, ਪਰੰਤੂ ਇੱਕ ਸਪੇਸ ਪਈ ਹੈ, ਉਹਦੇ ਵਿੱਚ ਵੱਖ-ਵੱਖ ਧਿਰਾਂ ਆਉਣਗੀਆਂ। punjab ਜਿਹੜਾ ਉਹ ਕੰਟੀਨਿਊ ਆਪਣੇ ਵਾਰਸਾਂ ਦੀ ਭਾਲ ਕਰ ਰਿਹਾ, ਪੋਲੀਟੀਕਲ ਵਾਰਸ ਲੱਭ ਰਿਹਾ। ਉਹਦੇ ਵਿੱਚੋਂ ਕਦੀ ਉਹ ਦੀਪ ਸਿੱਧੂ ਕੋਲ ਜਾਂਦਾ ਆ, ਕਦੀ ਜਿਹੜਾ ਸਿੱਧੂ ਮੂਸੇਵਾਲਾ ਉਹਦੇ ਕੋਲ ਵੀ ਇਕੱਠ ਹੁੰਦਾ ਆ, ਕਦੀ ਸਿਮਰਨਜੀਤ ਮਾਨ ਨੂੰ ਦੁਬਾਰਾ ਜਿਤਾ ਦਿੰਦਾ ਹੈ। ਉਹ ਵੱਖ-ਵੱਖ ਟਰਾਈ ਕਰ ਰਿਹਾ ਆ, ਲੇਕਿਨ ਉਹਨਾਂ ਦਾ ਕਿਤੇ ਵੀ ਜਿਹੜਾ ਆ ਉਹਨਾਂ ਦੀ ਅੱਗੇ ਉਹਨਾਂ ਦਾ ਜਿਹੜਾ ਭਾਵਨਾਵਾਂ ਨੇ ਉਹਨਾਂ ਨੂੰ ਕੋਈ ਕੈਰੀ ਕਰਕੇ ਅੱਗੇ ਲਿਜਾਣ ਵਾਲਾ ਹੈ ਨਹੀਂ। ਇਹ ਇਸ਼ੂ ਹੈ।
ਡਾਕਟਰ ਸਾਹਿਬ, ਆਖਰੀ ਸਵਾਲ ਇਹ ਹੈ ਕਿ punjab ਦਾ ਜਿੱਦਾਂ ਦਾ ਸ਼ੁਰੂ ਤੋਂ ਰਿਹਾ ਇੱਥੇ ਸਿਆਸੀ ਮਾਹੌਲ ਰਿਹਾ ਜਾਂ punjab ਦਾ ਸੁਭਾਅ ਹੈ, ਜਿੱਦਾਂ ਤੁਸੀਂ ਦੱਸ ਹੀ ਦਿੱਤਾ ਆਪਣੀ ਗੱਲਬਾਤ ਦੇ ਵਿੱਚ, ਹੁਣ punjab ਦੇ ਅੱਗੇ ਜਿਹੜੇ ਦੋ ਮਸਲੇ ਜਾਂ ਪੰਥ ਦੇ ਅੱਗੇ ਇਹ ਵੱਡੇ ਹੈ ਕਿ ਜਦੋਂ ਉਹਨਾਂ ਨੇ ਇਸ ਪਾਰਲੀਮੈਂਟਰੀ ਸਿਸਟਮ ਦੇ ਵਿੱਚ ਆਉਣਾ, ਜਿਹਦੇ 'ਚ ਵੋਟਾਂ ਪੈਂਦੀਆਂ, ਲੀਡਰ ਚੁਣੇ ਜਾਂਦੇ ਆ, MLA ਚੁਣੇ ਜਾਂਦੇ ਆ, MP ਚੁਣੇ ਜਾਂਦੇ ਆ, ਇੱਕ ਤਾਂ ਉਹ ਪੱਖ ਹੈ ਜਿਹੜਾ ਇੱਕ ਸੰਵਿਧਾਨ ਦੇ ਮੁਤਾਬਕ ਇੱਕ ਜਿਹੜਾ ਸਾਡਾ ਪਾਰਲੀਮੈਂਟਰੀ ਡੈਮੋਕ੍ਰੈਟਿਕ ਸਿਸਟਮ ਹੈ ਉਹਦੇ ਰਾਹੀਂ ਆਉਣਾ, ਤੇ ਦੂਜਾ ਇਹ ਵੀ ਜਿਹੜੀਆਂ ਜੇ ਆਪਾਂ ਵੱਡੀਆਂ ਕਾਨਫਰੰਸਾਂ ਕਰ ਲਈਆਂ, ਉੱਥੇ ਪੰਥ ਦੀਆਂ ਗੱਲਾਂ ਕਰ ਲਈਆਂ, ਇੱਕ ਜਿਹੜਾ ਹੈਗਾ ਉਹ ਪੱਖ। ਹੁਣ ਜਿਹੜੀ ਤੁਸੀਂ ਗੱਲ ਕੀਤੀ ਕਿ ਜਿਹੜਾ ਅੰਮ੍ਰਿਤਪਾਲ ਵਾਲਾ ਧੜਾ ਜਿਨ੍ਹਾਂ ਨੇ ਹੁਣ ਅਕਾਲੀ ਦਲ ਜਿਹੜਾ ਬਣਾ ਲਿਆ ਸਰਬਜੀਤ ਸਿੰਘ ਨੇ ਤੇ ਜਿਹੜਾ ਭਾਈ ਤਰਸੇਮ ਸਿੰਘ ਜਿਹੜੇ ਉਹਦੇ ਪਿਤਾ ਜੀ ਨੇ, ਉਹਨਾਂ ਦੇ ਨਾਲ ਕੁਝ ਹੋਰ ਲੋਕ ਜਿਹੜੇ ਇਕੱਠੇ ਹੋ ਗਏ, ਤੇ ਹੁਣ ਉਹਨਾਂ ਨੇ ਇਹ ਗੱਲ ਤਾਂ ਮੰਨ ਹੀ ਲਈ ਹੈ ਕਿ ਅਸੀਂ ਜਿਹੜਾ ਇੰਡੀਅਨ ਜਿਹੜਾ ਪਾਰਲੀਮੈਂਟਰੀ ਡੈਮੋਕ੍ਰੈਟਿਕ ਸਿਸਟਮ ਆ ਅਸੀਂ ਉਹ 'ਚ ਵਿਸ਼ਵਾਸ ਰੱਖਦੇ ਹਾਂ, ਕਿਉਂਕਿ ਉਹਨਾਂ ਦਾ ਬੇਟਾ ਵੀ ਇੱਥੇ ਜਿੱਤਿਆ ਸਰਬਜੀਤ ਸਿੰਘ ਵੀ ਉਸੇ ਗੱਲ ਤੋਂ ਜਿਹੜਾ ਹੈਗਾ ਜਿੱਤਿਆ।
ਫਿਰ ਉਹ ਕਿਹੜੀਆਂ ਗੱਲਾਂ ਨੇ ਪੰਥ ਦੀਆਂ ਜਿਹੜੀਆਂ ਜਦੋਂ ਸਾਡੇ ਬੰਦੇ MP ਚੁਣੇ ਜਾਂਦੇ ਆ, MLA ਚੁਣੇ ਜਾਂਦੇ ਆ, ਉੱਥੇ ਜਾ ਕੇ ਤੇ ਉਹਨਾਂ ਦਾ ਫਿਰ ਜਿਹੜਾ ਮੂੰਹ ਹੈ ਉਹ ਪੰਥ ਨੂੰ ਛੱਡ ਕੇ ਉਧਰ ਨੂੰ ਸੱਤਾ ਵਾਲੇ ਪਾਸੇ ਨੂੰ ਹੋ ਜਾਂਦਾ। ਉਹ ਕੀ ਕਾਰਨ ਨੇ? ਹੁਣ ਤੱਕ ਅਕਾਲੀ ਦਲ ਵੀ ਦੇਖੋ, ਜਦੋਂ ਪਾਰਟੀਸ਼ਨ ਤੋਂ ਈਵਨ ਪਹਿਲਾਂ ਤੱਕ ਵੀ ਉਹ ਸੱਤਾ ਦੇ ਵਿੱਚ ਸੀ, ਬਾਅਦ ਦੇ ਵਿੱਚ ਵੀ ਸੱਤਾ 'ਚ ਆਉਂਦਾ ਰਿਹਾ, ਹੋਰ ਪਾਰਟੀਆਂ ਵੀ ਜਿਹੜੀਆਂ ਆਉਂਦੀਆਂ ਰਹੀਆਂ। ਸਿਮਰਨਜੀਤ ਮਾਨ ਦਾ ਤੁਸੀਂ ਜ਼ਿਕਰ ਕੀਤਾ ਹੀ ਹੈ, ਪਹਿਲਾਂ ਉਹ ਇੱਕ ਕਿਰਪਾਨ ਦਾ ਇਸ਼ੂ ਬਣਾ ਕੇ ਉਹਨਾਂ ਨੇ ਬਾਕੀ MP ਵੀ ਬਾਹਰ ਰੱਖੀ ਰੱਖੇ, ਫਿਰ ਉਹ ਖੁਦ ਵੀ ਚਲੇ ਗਏ ਦੋ ਵਾਰ ਜਿੱਤ ਕੇ। ਤੇ ਮਤਲਬ ਮੈਂ ਸਮਝਦਾ ਵੀ ਜਿਹੜੀ ਤੁਸੀਂ ਸੁਭਾਅ ਦੀ ਗੱਲ ਕੀਤੀ ਹੈ ਜਾਂ ਪੰਥ ਦੇ ਜਾਂ ਪੰਜਾਬ ਦੇ, ਤੇ ਉਹ ਫਿਰ ਇਹ ਬਦਲ ਕਿਉਂ ਜਾਂਦਾ? ਤੇ ਲੋਕ ਫਿਰ ਲੀਡਰ ਜਿਹੜੇ MP, MLA, ਮੁੱਖ ਮੰਤਰੀ ਇੱਦਾਂ ਜਿਹੜੇ ਚੁਣੇ ਜਾਂਦੇ ਆ, ਉਹਨਾਂ ਨੂੰ ਹੀ ਆਪਣੇ ਵੱਡੇ ਲੀਡਰ ਕਿਉਂ ਤਸਲੀਮ ਕਰਦੇ ਆ ਤੇ ਜਿਹੜੇ ਪੰਥਕ ਲੀਡਰ ਆ ਉਹ ਕਿਉਂ ਪਿੱਛੇ ਰਹਿ ਜਾਂਦੇ ਆ? ਜਥੇਦਾਰ ਟੌਹੜਾ ਨੇ ਵੀ ਸਰਬ ਹਿੰਦ ਅਕਾਲੀ ਦਲ ਬਣਾਇਆ ਸੀ ਅਲੱਗ ਹੋ ਕੇ, ਪਰ ਉਹਨਾਂ ਨੂੰ ਕਿਸੇ ਨੇ ਪਤੀਜਿਆ ਨਹੀਂ, ਕੁਛ ਨਹੀਂ, ਉਹਨਾਂ ਦੀ ਕੋਈ ਕਿਤੇ ਬਾਤ ਨਹੀਂ ਕਿਸੇ ਨੇ ਪੁੱਛੀ। ਇਹ ਕੀ ਕਾਰਨ ਹੈ ਸਾਡੇ ਇਹ ਨੇਚਰ ਦੀ ਗੱਲ?
ਦੇਖੋ, punjab ਦੇ ਵਿੱਚ ਜਿਹੜੀ ਤੁਸੀਂ ਗੱਲ ਕਹੀ ਕਿ ਲੀਡਰ ਹੈ ਜਿਹੜੇ ਉਹ ਸੱਤਾ ਦੇ ਪ੍ਰਭਾਵ 'ਚ ਆ ਕੇ ਸੱਤਾ ਦੇ ਲਾਲਚ ਜਿਹੜਾ ਆ, ਵੇਖੋ ਸੱਤਾ ਕੋਈ ਮਾੜੀ ਚੀਜ਼ ਨਹੀਂ, ਸੱਤਾ ਵਾਸਤੇ ਪੋਲੀਟੀਕਲ ਪਾਰਟੀਆਂ ਨੇ ਸੰਘਰਸ਼ ਕਰਨੇ ਹੁੰਦੇ ਆ, ਸੱਤਾ ਉਹਨਾਂ ਦਾ ਨਿਸ਼ਾਨਾ ਹੁੰਦਾ ਹੈ। ਲੇਕਿਨ ਸਾਰਾ ਕੁਝ ਤੁਸੀਂ ਸੱਤਾ ਤੇ ਆਪਣੀ ਸਟੇਟ ਦੇ ਜਿਹੜੇ ਕੁਝ ਏਜੰਡੇ ਆ ਉਹਨਾਂ ਦੇ ਮਿਨੀਮਮ ਪ੍ਰੋਗਰਾਮ ਤੇ ਤੁਹਾਨੂੰ ਰੱਖਣਾ ਪੈਂਦਾ ਨਾ। ਤੁਹਾਡੀਆਂ ਬਾਕੀ ਸਟੇਟਸ ਹੈਗੀਆਂ, ਨਾਰਥ ਵਿੱਚ ਹੈਗੀਆਂ ਸਾਡੀਆਂ ਸਟੇਟ, ਮਮਤਾ ਦੀ ਹੈਗੀ ਆ, ਤੁਹਾਨੂੰ ਕੋਈ ਜਾਂ ਤੁਸੀਂ ਆਪਣਾ ਕਿਰਦਾਰ ਹੀ ਬਣਾ ਕੇ ਰੱਖੋ, ਘੱਟੋ ਘੱਟ ਇਹ ਹੋਵੇ ਕਿ ਅਕਾਲੀ ਲੀਡਰ ਦਾ ਜਿਹੜਾ ਕਿਰਦਾਰ ਐਵੇਂ ਦਾ ਹੈ। ਹੁਣ ਜਿਹੜਾ ਕੱਲ੍ਹ ਦੀ ਅਸੀਂ ਗੱਲ ਕਰੀਏ, ਪਰਸੋਂ ਨੂੰ ਜਿਹੜੀ ਸੁਖਬੀਰ ਬਾਦਲ punjab ਦੇ ਲੀਡਰ ਨੇ ਇੱਕ ਵਿਰਾਸਤ ਦੇ ਉਹ ਕੈਰੀ ਕਰਦੇ ਆ, ਲੇਕਿਨ ਉਹਨਾਂ ਦੀ ਬੇਟੀ ਜਦੋਂ ਜਾਗੋ ਦੇ ਉੱਤੇ 21 ਲੱਖ ਦਾ ਸੂਟ ਪਾਉਂਦੀ ਹੈ ਤਾਂ ਉਹਦਾ ਮੈਸੇਜ ਸੁਸਾਇਟੀ ਨੂੰ ਕੀ ਜਾਂਦਾ? ਮਤਲਬ 21 ਲੱਖ ਦਾ ਸੂਟ ਪਾ ਕੇ ਉਹ ਕੋਈ ਦੁਨੀਆ ਦੇ ਉੱਤੋਂ ਸਭ ਤੋਂ ਜਿਹੜੀ ਆ ਅਮੀਰ ਜਿਹੜੀ ਆ ਲੜਕੀ ਤਾਂ ਨਹੀਂ ਬਣ ਸਕਦੀ, ਨਾ ਪਰਿਵਾਰ ਬਣ ਸਕਦਾ, ਉਹ ਤਾਂ ਅਡਾਨੀ ਹੋਰ ਬਹੁਤ ਸਾਰੀ ਦੁਨੀਆ ਉੱਤੋਂ ਪਈ ਹੈ। ਤਾਂ ਉਹ ਇੱਕ ਮੈਸੇਜ ਦਿੰਦੇ ਸੀ ਕਿ ਅਸੀਂ ਇਸ ਵਰਗ ਦੀ ਨੁਮਾਇੰਦਗੀ ਕਰਦੇ ਹਾਂ। ਤਾਂ ਉਹ ਉਹਨਾਂ ਨੇ ਆਪਣੀ ਸੱਤਾ ਦੇ ਵਿੱਚ ਹਿੱਸੇਦਾਰੀ ਪੱਕੀ, ਲਾਲਚ ਹੈ ਜਿਹੜਾ ਉਧਰ ਹੁੰਦਾ ਹੈਗਾ ਆ। ਉਹਦੇ ਵਿੱਚ ਜਿਹੜੇ ਬੰਦੇ ਸਾਡੇ ਸਮਾਜ ਚੋਂ ਗਏ, ਆਮ ਆਦਮੀ ਪਾਰਟੀ ਚੋਂ ਵੀ ਲੀਡਰ ਬਣੇ ਆ, ਮਾਨ ਚੋਂ ਵੀ ਬਣੇ ਆ, ਸਾਰੇ ਜਾ ਕੇ ਉਹ ਲੜਾਈ ਦਾ ਰਸਤਾ ਜਿਹੜਾ ਉਹ ਕਿਤੇ ਨਾ ਕਿਤੇ ਛੱਡ ਗਏ ਆ। ਤੇ ਇਹਦੇ 'ਚ ਵੀ ਸੰਭਾਵਨਾ ਬਹੁਤ ਹੁੰਦੀਆਂ ਨੇ, ਕਿਉਂਕਿ ਜਦੋਂ ਸੱਤਾ ਦਾ ਤੁਸੀਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ, ਜਦੋਂ ਤੱਕ ਮੇਰੇ ਕੋਲ ਕੁਛ ਨਹੀਂ ਹੈ ਤਾਂ ਮੈਂ ਮਲੰਗ ਬਣ ਸਕਦਾ, ਜਦੋਂ ਮੇਰੇ ਕੋਲ ਮੌਕੇ ਆਉਣਗੇ ਪਏ ਹੋਣਗੇ, ਇੱਕ ਪਾਸੇ ਤੁਹਾਡਾ ਸਾਰਾ ਕੁਝ ਜਾ ਸਕਦਾ ਹੈ, ਤੁਹਾਡੇ ਵਾਸਤੇ ਜੇਲ੍ਹ ਦੇ ਦਰਵਾਜ਼ੇ ਨੇ, ਦੂਜੇ ਵਾਸਤੇ ਤੁਹਾਡੇ ਕੋਲ ਸਾਰਾ ਪਾਸਾ ਖੁੱਲ੍ਹਿਆ ਆ। ਤੇ ਉਹਦੇ ਵਿੱਚ ਜਿਹੜਾ ਸਾਡੀਆਂ ਜਿਹੜੀਆਂ ਕਥਾਵਾਂ ਨੇ ਮਹਾਂਭਾਰਤ ਦੀਆਂ ਹੋਰ ਸਾਰੀਆਂ ਵੀ, ਜਦੋਂ ਨਾਚ ਕਰਦੀ ਹੈ ਅੱਗੇ ਆ ਕੇ ਲక్ష్ਮੀ ਕਿਸੇ ਨਾ ਕਿਸੇ ਰੂਪ ਦੇ ਵਿੱਚ, ਤੇ ਫਿਰ ਉਹ ਵੱਡਿਆਂ ਵੱਡਿਆਂ ਦੇ ਤਪ ਨੇ ਜਿਹੜੇ ਉਹ ਭੰਗ ਹੋ ਜਾਂਦੇ ਆ।
ਭੰਗ ਹੋ ਜਾਂਦੇ ਆ।
ਹੁਣ ਇਹਦੇ ਵਿੱਚ ਇਹੀ ਸਾਰਾ ਕੁਝ ਸਾਡੇ ਸਾਹਮਣੇ ਵਰਤਾਰਾ ਆ। ਇਹ ਜਿਹੜਾ ਅਸੀਂ ਫਿਰ ਵੀ ਸੰਭਾਵਨਾਵਾਂ ਖਤਮ ਨਹੀਂ ਹੁੰਦੀਆਂ, ਲੋਕਾਂ ਨੇ ਤੇ ਜਿਉਣਾ ਹੈ।
ਬੈਟਰ ਤਰੀਕੇ ਨਾਲ ਉਹਨਾਂ ਦਾ ਕੋਸ਼ਿਸ਼ ਵੀ ਹੈ ਵੀ ਅਸੀਂ ਜੀਏ। ਉਹਦੇ ਵਾਸਤੇ ਉਹਨਾਂ ਨੇ ਹਮੇਸ਼ਾ ਰਾਹ ਤਲਾਸ਼ਣੇ ਹੁੰਦੇ। ਉਹਦੇ ਵਿੱਚ ਅੰਮ੍ਰਿਤਪਾਲ ਆ ਜੇ, ਅੰਮ੍ਰਿਤਪਾਲ ਫੇਲ ਹੋ ਜਾਏਗਾ, ਫਿਰ ਕੱਲ੍ਹ ਨੂੰ ਕੋਈ ਹੋਰ ਆ ਜਾਏਗਾ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜਿਸ ਤਰੀਕੇ ਨਾਲ ਸਿੱਖਾਂ ਦੇ ਵਿੱਚ ਤਾਂ ਹੈਗਾ ਜਿਹੜੇ ਤਲਵੰਡੀ ਸਾਹਿਬ ਨੂੰ ਹਾਥੀ 'ਤੇ ਬਿਠਾ ਕੇ ਲਿਆਉਂਦੇ ਆ, ਫਿਰ ਅਸੀਂ ਦੇਖਿਆ ਜਿਹੜਾ ਉਹਨਾਂ ਦਾ ਹਾਲ ਹੁੰਦਾ ਹੈ। ਇਹ ਸਾਰਾ ਕੁਝ ਚੱਲਦਾ ਹੈ ਸਰ, ਇੱਕ ਵਰਤਾਰਾ ਹੈਗਾ ਆ। ਪਰੰਤੂ ਸਿੱਖ ਜਿਹੜੇ ਆ, ਸਿੱਖ ਸੁਸਾਇਟੀ ਆ ਕੱਲੀ ਜਿਹੜੀ ਹੈ ਉਹ ਤੁਹਾਡੀ ਪੈਸੇ ਨਾਲ ਜਾਂ ਇੰਟਰਸਟ ਨਾਲ ਜੇ ਜੁੜਨੀ ਹੁੰਦੀ ਤਾਂ ਫਿਰ ਪ੍ਰਕਾਸ਼ ਸਿੰਘ ਬਾਦਲ ਕਦੀ ਨਹੀਂ ਸੁਧਾਰਨਾ ਚਾਹੀਦਾ। ਉਹਨਾਂ ਦੇ ਸੰਵੇਦਨਸ਼ੀਲ ਭਾਵਨਿਕ ਤੇ ਧਾਰਮਿਕ ਭਾਵਨਾ ਵੀ ਨੇ, ਉਹਦੇ ਕਰਕੇ ਜਿਹੜਾ ਅਕਾਲੀ ਦਲ ਨੂੰ ਲੋਕਾਂ ਨੇ ਇਸ ਕਰਕੇ ਨਹੀਂ ਹਰਾਇਆ ਕਿ ਉਹਨਾਂ ਨੇ ਪੁਲ ਮਾੜੇ ਬਣਾਤੇ ਆ, ਸੜਕਾਂ ਮਾੜੀਆਂ ਬਣਾਤੀਆਂ, ਕਾਂਗਰਸ ਚੰਗੀ ਬਣਾਉਂਦੀ ਸੀ। ਇਸ ਇਸ਼ੂ ਨਹੀਂ ਹੈ। ਇਸ਼ੂ ਸੀਗਾ ਕਿ ਦਰਬਾਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉੱਤੇ ਜੋ ਉਹਨਾਂ ਤੋਂ ਲੋਕ ਤਵੱਕੋ ਕਰਦੇ ਸੀਗੇ ਉਸ ਅਨੁਸਾਰ ਨਹੀਂ ਚੱਲੇ, ਜਾਂ police ਅਧਿਕਾਰੀ ਜਿਹੜੇ ਵਧੀਕੀਆਂ ਹੋਈਆਂ ਸੀ ਉਹਦੇ ਮਾਮਲੇ 'ਚ ਜੋ ਚਾਹੁੰਦੇ ਸੀ ਉਹ ਨਹੀਂ ਚੱਲੇ। ਇਸ ਕਰਕੇ ਜਿਹੜੇ ਅਗਲੇ ਵੀ ਲੀਡਰ ਆਉਣਗੇ, ਇਹਦੇ 'ਚ ਕੋਈ ਗਰੰਟੀ ਨਹੀਂ ਕਿ ਉਹ ਲੀਡਰ ਜਿਹੜਾ ਉਹਦੇ ਪ੍ਰਭਾਵ ਨਹੀਂ ਕਬੂਲਣਗੇ। ਇਹ ਮੌਕੇ ਬਣੇ ਰਹਿਣਗੇ। ਐਡਾ ਵੱਡਾ ਸੰਘਰਸ਼ ਹੈ, ਦੁਨੀਆ ਦਾ ਸੰਘਰਸ਼ ਹੈ, ਚੱਲਦੇ। ਲੇਕਿਨ ਸੰਭਾਵਨਾਵਾਂ ਜਿਹੜੀਆਂ ਪਈਆਂ ਨੇ, ਕਿਉਂਕਿ punjab ਵਿੱਚ ਜਿਹੜੀ ਪੋਲੀਟੀਕਲ ਸੰਭਾਵਨਾ ਆ ਉਹ ਸਿੱਖ ਜਾਂ ਗੁਰਬਾਣੀ ਦੇ ਸਿਧਾਂਤਾਂ ਦੇ ਆਲੇ ਦੁਆਲੇ ਤੁਹਾਨੂੰ ਰੱਖਣੀ ਪੈਣੀ ਹੈ, ਜ਼ਿਆਦਾ ਉਹ ਤੋਂ ਦੂਰ ਜਾਇਆ ਨਹੀਂ ਜਾ ਸਕਦਾ। ਜੇ ਤੁਸੀਂ ਆਈਡੀਅਲ ਖਤਮ ਕਰ ਲਓਗੇ ਤੇ ਮੈਨੂੰ ਲੱਗਦਾ ਕਿ ਇੱਧਰ ਨੂੰ ਵੱਧ ਰਹੇ ਆ ਲੋਕ। ਇਹ ਵੀ ਹੋ ਸਕਦਾ ਆ ਕਿ ਬਾਗੀ ਨੂੰ ਕੱਲ੍ਹ ਪਰਮਾਤਮਾ ਕੋਈ ਵੱਡੀ ਕੋਈ ਦੇ ਦੇਵੇ ਕਿ ਉਹ ਜਿਹੜਾ ਅੱਜ ਜਿਹੜੇ ਸੁਖਬੀਰ ਬਾਦਲ ਦੀ ਸਭ ਤੋਂ ਜਿਹੜੀ ਨੈਗੇਟਿਵ ਗੱਲ ਹੈਗੀ ਹੈ ਕਿ ਉਹਨੇ 7 ਮੈਂਬਰੀ ਕਮੇਟੀ ਦੇ ਬਹੁਤੇ ਬੰਦੇ ਆਪਣੇ ਵਿਰੋਧੀ ਕਰ ਲਏ ਆ। ਭਲਾ ਜੇ ਉਹ ਕੱਲ੍ਹ ਨੂੰ ਇਕੱਠੇ ਹੋ ਕੇ ਬਾਗੀਆਂ ਦਾ ਕੋਈ ਸੈਟਅਪ ਬਣ ਜਾਂਦਾ, ਉਧਰ ਭਰਤੀ ਸ਼ੁਰੂ ਕਰ ਦਿੰਦੇ ਆ, ਤਾਂ ਉਹਨਾਂ ਦੀਆਂ ਸੰਭਾਵਨਾ ਹੋ ਜਾਣਗੀਆਂ। ਕਿਉਂਕਿ ਬਾਕੀ ਸਿਆਸਤ ਜਿੰਨਾ ਕਿ ਅੰਮ੍ਰਿਤਪਾਲ ਦਾ ਜਿਹੜਾ ਪੋਜ਼ੀਟਿਵ ਪੱਖ ਵੀ ਹੈਗਾ, ਪਰ ਉਹਦੇ ਨਾਲ ਨੈਗੇਟਿਵ ਵੀ ਹੈ, ਕਿਉਂਕਿ ਉਹਦਾ ਇੱਥੇ ਆਉਣ ਦਾ ਜਿੱਥੇ ਏਜੰਡਾ ਜੋ ਸ਼ੁਰੂ ਕੀਤਾ ਸੀ ਖਾਲਿਸਤਾਨ ਦਾ ਏਜੰਡਾ ਸੀਗਾ, ਉਹ ਜਿਸ ਤਰ੍ਹਾਂ ਦੀ ਸਿਆਸਤ ਦੀ ਉਹਨਾਂ ਨੇ ਵਕਾਲਤ ਕੀਤੀ, ਹਾਲਾਂਕਿ ਉਹ ਬਦਲ ਗਏ ਕੱਲ੍ਹ ਵਾਲੀ ਸਿਆਸਤ, ਸਾਰਾ ਕੁਝ ਬਦਲ ਦਿੱਤਾ ਆ। ਪਰੰਤੂ ਲੇਕਿਨ ਜੇ ਕੋਈ ਬੰਦੇ ਇਸ ਤਰ੍ਹਾਂ ਦੇ ਆਉਂਦੇ ਜਿਹਨੇ ਲੋਕਾਂ ਨੂੰ ਲੱਗੇ ਕਿ ਇਹਨਾਂ ਦੇ ਸਿਆਸਤ ਦੇ ਵਿੱਚ ਆਉਣ ਨਾਲ ਸਾਡੇ ਬੱਚੇ ਦੇ ਉੱਤੇ ਕੋਈ police ਦਾ ਜ਼ਬਰ ਜਾਂ ਉਹ ਜਿਹੜਾ ਲੋਕਾਂ ਨੇ ਝੱਲਿਆ ਉਹ ਸਾਰਾ ਨਹੀਂ ਹੋਏਗਾ, ਤਾਂ ਉਹਨਾਂ ਦੀਆਂ ਸੰਭਾਵਨਾ ਉਹਨਾਂ ਨਾਲੋਂ ਜ਼ਿਆਦਾ ਹੋ ਸਕਦੀਆਂ ਨੇ। ਲੇਕਿਨ ਉਹਨਾਂ ਨੂੰ ਵੀ ਲੀਕ ਕੱਢਣੀ ਪੈ ਗਈ। ਨਾਬਰ ਵੀ ਹੈਗੇ punjab ਦੇ ਲੋਕ, ਨਾਬਰੀ ਵਾਲਾ ਵੀ ਤੁਹਾਨੂੰ ਇਹ 'ਚ ਲੈਣਾ ਪਏਗਾ। ਜੇ ਉਹ ਕਹਿਣਗੇ ਵੀ ਅਸੀਂ ਅੰਮ੍ਰਿਤਪਾਲ ਜਿਹੜਾ ਅਮਿਤ ਸ਼ਾਹ ਤੋਂ ਇੰਨੇ ਕੁ ਸਪੋਰਟ ਲੈ ਲਾਂਗੇ, ਇੰਨੀ ਕੁ ਸਪੋਰਟ ਸਾਡੀ ਮੋਦੀ ਕਰ ਦੇਗਾ, ਇੰਨੀ ਕੁ, ਉਹਨਾਂ ਗਿਣਤੀਆਂ ਮਿੰਤੀਆਂ 'ਚ ਫਿਰ ਲੋਕ ਨਹੀਂ ਆਉਣਗੇ। ਉਹਨਾਂ ਨਾਲ ਫਿਰ ਸਾਰਿਆਂ ਨਾਲੋਂ ਵੱਡਾ ਆਰਗੇਨਾਈਜ਼ ਪੈਸੇ ਪ੍ਰਤੀ ਸਮਰੱਥ ਜਿਹੜਾ ਆ ਉਹ ਸੁਖਬੀਰ ਬਾਦਲ ਹੈਗਾ ਆ। ਆਰਗੇਨਾਈਜ਼ਰ ਉਹਨੇ ਕੱਲ੍ਹ ਸਾਬਤ ਕਰਤਾ, ਆਰਗੇਨਾਈਜ਼ਰ ਵੱਡਾ ਆ। ਉਹਦੇ ਵਾਸਤੇ ਉਹਨੇ ਕੱਲ੍ਹ ਮੰਨ ਲਓ ਜੇ ਲੱਖ 2 ਲੱਖ ਦਾ ਵੀ ਇਕੱਠ ਕੀਤਾ ਹੈ, ਉਹ 10 ਲੱਖ ਦਾ ਵੀ ਇਕੱਠ ਕਰਨ ਦੇ ਸਮਰੱਥ ਹੈ। ਅੱਜ ਉਹਦੀ ਇੰਨੀ ਕਪੈਸਿਟੀ ਹੈਗੀ ਆ, ਲੇਕਿਨ ਇਹਨਾਂ ਦੂਸਰਿਆਂ ਧੜਿਆਂ 'ਚ ਕਿਸੇ ਕੋਲ ਨਹੀਂ ਹੈਗੀ ਕਪੈਸਿਟੀ।
ਚਾਹੇ ਅੰਮ੍ਰਿਤਪਾਲ ਹੋਇਆ, ਚਾਹੇ ਕੋਈ ਵੀ ਹੋਇਆ, ਕਿਸੇ ਕੋਲ ਇਸ ਤਰ੍ਹਾਂ ਦੀ ਕਪੈਸਿਟੀ ਤਾਂ ਹੈ ਨਹੀਂ ਗੀ। ਤੇ ਉਸ ਕਰਕੇ ਮੈਨੂੰ ਲੱਗਦਾ ਕਿ ਉਹ ਜਿਹੜਾ ਸਾਰਾ ਹੈਗਾ ਈਡੀਅਮ ਹੈ, ਹੁਣ ਉਹ ਅਕਾਲੀ ਦਲ ਦੇ ਉਲਟ ਵੀ ਜਿਹੜਾ ਆ ਉਹ ਭੁਗਤ ਸਕਦਾ ਹੈਗਾ ਆ। ਕਈ ਵਾਰੀ ਲੋਕ ਚਿੜ ਵੀ ਜਾਂਦੇ ਆ ਪੈਸੇ ਵਾਲੇ ਬੰਦੇ ਤੋਂ। ਇਹਨਾਂ ਨੇ ਸਾਬਤ ਕਰਤਾ ਕੱਲ੍ਹ ਬੱਸਾਂ ਆਰਗੇਨਾਈਜ਼, ਆਫਟਰ ਆਲ ਜਥੇਦਾਰ ਹੀ ਲੈ ਨਾ। ਤੇ ਉਹ ਉਹਨਾਂ ਦੇ ਕੋਲ ਸੈਟਅਪ ਹੈਗਾ ਸਾਰਾ। ਤੋ ਅੱਗੇ ਇਹ ਸਮਾਂ ਦੱਸੇਗਾ ਅੱਗੇ ਜਾ ਕੇ ਕੀ ਬਣਦਾ ਹੈਗਾ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਖੁਸ਼ਹਾਲ ਜੀ, ਤੁਸੀਂ ਬੜੀਆਂ ਖੁੱਲ੍ਹ ਕੇ ਗੱਲਾਂ ਕੀਤੀਆਂ ਇਸ ਮੁੱਦੇ ਤੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।